ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਦੇ ਪਿੰਡ ਮੈਰੋਕੇ ਵਿਖੇ ਅੱਜ ਸਵੇਰੇ ਤੜਕਸਾਰ ਯੂਥ ਅਕਾਲੀ ਦਲ ਆਗੂ ਹਰਸਿਮਰਤ ਸਿੰਘ ਦੇ ਘਰ ਦੇ ਬਾਹਰ ਤਾਬੜਤੋੜ ਗੋਲੀਆਂ ਚੱਲਣ ਦੀ ਘਟਨਾ ਸਾਹਮਣੇ ਆਈ ਹੈ। ਯੂਥ ਅਕਾਲੀ ਆਗੂ ਹਰਸਿਮਰਤ ਸਿੰਘ ਕੈਮਰੇ ਦੇ ਸਾਹਮਣੇ ਆਏ ਨੇ ਅਤੇ ਸਾਰੀ ਉਹਨਾਂ ਨੇ ਘਟਨਾ ਦੇ ਬਾਰੇ ਜਾਣਕਾਰੀ ਦਿੱਤੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਹਰਸਿਮਰਤ ਸਿੰਘ।
ਕਿਹੜੀ ਪਾਰਟੀ ਨਾਲ? ਅਕਾਲੀ ਦਲ ਦੇ ਆਗੂ?
ਮੈਂ ਅਕਾਲੀ ਦਲ ਦੇ ਨਾਲ ਆ, ਜਥੇਦਾਰ ਸੁੱਚਾ ਸਿੰਘ ਜੀ ਲੰਗਾਹ ਸਾਹਿਬ, ਸਾਬਕਾ ਮੰਤਰੀ, ਉਹਨਾਂ ਦੇ ਨਾਲ ਆ ਜੀ।
ਤੇ ਮਾਮਲਾ ਕੀ ਹੈ?
ਮਾਮਲਾ ਇਹ ਹੈ ਕਿ ਸਰ, ਡੇਢ ਕੁ ਮਹੀਨਾ ਪਹਿਲਾਂ ਮੈਨੂੰ ਫਰੌਤੀਆਂ ਦੀਆਂ ਧਮਕੀਆਂ ਆ ਰਹੀਆਂ ਸੀ, ਪੰਜਾਹ ਲੱਖ ਦੀ ਮੰਗ ਕਰਦੇ ਸੀ ਤੇ ਕੁਝ ਬੰਦੇ ਇੱਥੋਂ ਦੇ ਵੀ ਲਗਭਗ ਹੋਣਗੇ ਹੀ ਜਿਹੜੇ ਮੈਨੂੰ ਕਹਿੰਦੇ ਆ ਕਿ ਕਦੇ ਘਰੋਂ ਨਹੀਂ ਨਿਕਲਣ ਦੇਣਾ, ਕਦੇ ਕਹਿੰਦੇ ਆ ਤੈਨੂੰ ਬਾਹਰ ਨਿਕਲ ਕੇ ਦੱਸੀ। ਤੇ ਇਹ ਵੀ ਜਿਹੜਾ ਫਰੌਤੀਆਂ ਮੰਗ ਰਿਹਾ ਵਾ, ਇਹ ਵੀ ਬਾਰ-ਬਾਰ ਮੈਨੂੰ ਇਹੋ ਗੱਲ ਕਹਿੰਦਾ ਕਿ ਹੁਣ ਤੇਰੇ ਕੋਲ ਪੈਸੇ ਨਹੀਂ ਲੈਣੇ, ਤੈਨੂੰ ਮਾਰ ਦੇਣਾ, ਤੂੰ ਨਿਕਲ ਕੇ ਦੱਸੀ। ਤੇ ਮਤਲਬ ਪ੍ਰਸ਼ਾਸਨ ਵੱਲੋਂ ਐਫ ਆਈ ਆਰ ਦਰਜ ਕੀਤੀ ਸੀ ਤੇ ਡੇਢ ਕੁ ਮਹੀਨਾ ਬੀਤਣ ਦੇ ਬਾਅਦ ਮਤਲਬ ਕਾਲ ਤੇ ਰੋਜ਼ ਦੀ ਰੋਜ਼ ਆ ਰਹੀ ਸੀ, ਇੱਕ ਦਿਨ ਛੱਡ ਕੇ ਦੂਜੇ ਦਿਨ, ਇੱਕ ਦਿਨ ਛੱਡ ਕੇ ਦੂਜੇ ਦਿਨ। ਤੇ ਹੁਣ ਮੈਨੂੰ ਇਹਨਾਂ ਨੇ ਪਰਸੋਂ ਚੌਥ ਦੀ ਗੱਲ, ਉਦੋਂ ਵੀ ਕਾਲ ਕੀਤੀ ਸੀ ਤੇ ਆਪਾਂ ਚੱਕਦੇ ਨਹੀਂ, ਆਈਫੋਨ ਤੇ ਅਨਨੋਨ ਲੱਗਾ। ਤੇ ਅੱਜ ਰਾਤ ਤਿੰਨ ਤਰੀਕ ਸ- ਸਵੇਰੇ ਚਾਰ ਚਾਰ ਤਰੀਕ ਬਣ ਗਈ ਤੇ ਤਿੰਨ ਵੱਜ ਕੇ ਤਰਵੰਜਾ ਕੁ ਮਿੰਟ ਦੇ ਉੱਤੇ ਮੋਟਰਸਾਈਕਲ ਆਇਆ, ਕੁੱਤੇ ਭੌਂਕਣ ਦੀ ਆਵਾਜ਼ ਆਈ ਆ। ਮੈਂ ਬਾਹਰ ਉੱਠਿਆ ਵਾਂ, ਛੱਤ ਤੇ ਗਿਆ ਵਾਂ, ਛੱਤ ਤੇ ਜਾ ਕੇ ਵੇਖਿਆ ਤੇ ਬੰਦਾ ਇਹ ਜਿਹੜਾ ਸੀ ਇਹ ਉੱਥੋਂ ਭੱਜ ਗਿਆ। ਮੁੜ ਕੇ ਅਸੀਂ ਦਸ ਕੁ ਮਿੰਟ ਉੱਤੇ ਬੈਠੇ ਰਹੇ, ਚਾਰ ਵੱਜ ਕੇ ਦੋ ਤਿੰਨ ਮਿੰਟ ਦੇ ਕਰੀਬ ਸਾਡੇ ਕੋਲ ਇਹ ਗਲੀ 'ਚ ਆਇਆ ਵਾ ਤੇ ਗਲੀ 'ਚ ਇਹਨੇ ਫਾਇਰ ਮਾਰ ਦਿੱਤੇ ਨੇ। ਨੌ ਫਾਇਰ ਫਾਇਰ ਮਾਰੇ ਨੇ, ਛੇ ਸੱਤ ਲੱਭੇ ਨੇ ਇਹਨਾਂ ਨੂੰ। ਬਾਕੀ ਵੇਖੋ ਜੀ, ਹੈ ਤੇ ਗੰਦਾ ਰਾਜ ਹੀ ਹੈ ਨਾ ਕਿ ਫਰੌਤੀਆਂ ਮੰਗ ਰਹੇ ਨੇ, ਆਪਣੀ ਕਮਾ ਕੇ ਖਾਓ, ਸਾਡੇ ਕੋਲ ਕੀ। ਮੈਂ ਇਹਨੂੰ ਜਦੋਂ ਇਹ ਫੋਨ ਕਰਦਾ, ਮੇਰੇ ਕੋਲ ਆਡੀਓ ਕਲਿੱਪ ਨੇ, ਸਾਰਾ ਵੀਡੀਓ ਵੀ ਇਹਦੀਆਂ ਹੈਗੀਆਂ ਨੇ, ਮੈਸੇਜ ਵੀ ਹੈਗੇ, ਵੌਇਸ ਮੈਸੇਜ ਵੀ ਹੈਗੇ ਆ। ਤੇ ਸਾਡੇ ਲਾਗੇ ਗਵਾਂਢੀ ਦੱਸਦਾ ਵਾ, ਮੈਂ ਇਹਨੂੰ ਤਾਂ ਜਾਣੀ ਨਾ ਪਛਾਣਿਆ। ਤੇ ਮੈਂ ਇਹਨੂੰ ਫੋਨ ਤੇ ਵੀ ਕਿਹਾ, ਮੈਂ ਕਿਹਾ ਯਾਰ ਅਸੀਂ ਖੇਤੀਬਾੜੀ ਕਰਦੇ ਆ, ਕੀ ਡਿਆਂ ਸਾਨੂੰ ਹਨਾ ਤੰਗ ਨਾ ਕਰ। ਇਹੋ ਗੱਲ ਕਹਿੰਦਾ, ਮੇਰੇ ਪੈਸੇ ਘਰ ਦੇ ਦਿਓ, ਮੇਰੇ ਪੈਸੇ ਘਰ ਦੇ ਦਿਓ। ਤੇ ਅਸੀਂ ਕਿੱਥੋਂ ਦੇ ਸਕਦੇ ਆ? ਅਸੀਂ ਤੇ ਇਹੋ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਕਿ ਇਹਨਾਂ ਨੂੰ ਫੜ ਕੇ ਤੇ ਸਲਾਖਾਂ ਦੇ ਅੰਦਰ ਦਿੱਤਾ ਜਾਵੇ ਤੇ ਪੰਜਾਬ 'ਚ ਜਿਹੜਾ ਇਹ ਗੁੰਡਾ ਰਾਜ ਜਿਹੜਾ ਖਤਮ ਕੀਤਾ ਜਾਵੇ ਤੇ ਜਿਹੜਾ ਆ ਕਿ ਲੋਕ ਪਬਲਿਕ ਟੌਰ ਨਾ ਸੌਂ ਸਕੇ ਤੇ ਨਜ਼ਾਰੇ ਲੈ ਸਕੇ। ਇਹੋ ਜਿਹਾ ਅੱਜ ਸਰਕਾਰ ਦੀ ਵੀ ਨਾਕਾਮੀ ਆ। ਸਰਕਾਰ ਨੂੰ ਵੀ ਚਾਹੀਦਾ ਵਾ ਕਿ ਆਪਣੇ ਇੱਥੇ ਜਿਹੜਾ ਵਾ ਇਹ ਗੁੰਡਾਗਰਦੀ ਜਿਹੜੀ ਹੈ ਖਤਮ ਕੀਤੀ ਜਾਵੇ। ਗੁੰਡਾਗਰਦੀ ਖਤਮ ਕਰਨੀ ਹੋਵੇ ਇੱਕ ਮਿੰਟ ਲੱਗਦਾ, ਪਰ ਇਹ ਇਸ ਚੀਜ਼ ਵੱਲ ਖਿਆਲ ਹੀ ਹੈ ਨਹੀਂ।
ਸਰ, ਪਤਾ ਲੱਗਾ ਤੁਹਾਨੂੰ ਸਿਕਿਉਰਿਟੀ ਮਿਲੀ ਹੋਈ ਹੈ, ਸਿਕਿਉਰਿਟੀ ਦੇ ਬਾਵਜੂਦ ਵੀ ਉਹਨਾਂ ਤੁਹਾਨੂੰ ਟਾਰਗੇਟ ਕੀਤਾ?
ਵੇਖੋ ਜੀ, ਸਿਕਿਉਰਿਟੀ ਪ੍ਰਸ਼ਾਸਨ ਨੇ ਨਹੀਂ, ਵੇਖੋ ਇਹਨਾਂ ਦਿੱਤੀ ਹੈ, ਪਰ ਉਹਨਾਂ ਨੂੰ ਪਤਾ ਹੋਏਗਾ ਕਿ ਸਿਕਿਉਰਿਟੀ ਹੈਗੀ ਹੈ ਇਹਨਾਂ ਕੋਲ, ਪਰ ਫਿਰ ਵੀ ਉਹਨਾਂ ਅਹ, ਉਹਨਾਂ ਦੇ ਦਿਲ ਬੜੇ ਵੱਡੇ ਹੈਗੇ ਨੇ। ਜਿਹੜਾ ਬੰਦਾ ਆਣ ਕੇ ਗੋਲੀਆਂ ਮਾਰ ਰਿਹਾ ਵਾ, ਦਿਲ ਵੱਡਾ ਹੀ ਆ ਤੇ ਮਾਰੇ।
ਕਿੰਨੇ ਫਾਇਰ?
ਫਾਇਰ ਤੇ ਬਸ ਘੋੜਾ ਇੱਕ ਨੱਪਿਆ ਵਾ, ਵੀਡੀਓ ਕਲਿੱਪ ਦੇ ਵਿੱਚ ਅੱਠ ਨੌ ਮਾਰ ਗਿਆ।
ਸਰ, ਜਿਹੜੀ ਸਿਕਿਉਰਿਟੀ ਤੁਹਾਨੂੰ ਮਿਲੀ।
ਹੈ, ਉਹਨਾਂ ਨੂੰ ਕੋਈ ਜਵਾਬੀ ਕਾਰਵਾਈ?
ਦੇਖੋ ਜੀ, ਫਾਇਰ ਦੋ ਕੀਤੇ ਆ ਉਹਨਾਂ ਉੱਪਰ ਹੀ, ਮੇਰੇ ਨਾਲ ਸੀ, ਭੱਜ ਗਏ ਫਿਰ ਲੱਭੇ ਨਹੀਂ।
ਕਿੰਨੇ ਜਣੇ ਸੀ ਜਿਹੜੇ ਹਮਲਾਵਰ ਆਏ ਸੀ?
ਇਹ ਫਿਲਹਾਲ ਦੋ ਜਣੇ ਸੀ, ਇੱਕ ਪਿੱਛੇ ਰਹਿ ਗਿਆ ਵਾ, ਇੱਕ ਅੱਗੇ ਆਇਆ।
ਕਾਹਤੇ?
ਮੋਟਰਸਾਈਕਲ ਤੇ।
ਠੀਕ ਹੈ, ਪ੍ਰਸ਼ਾਸਨ ਪੁੱਜਿਆ, ਕਿਵੇਂ ਦਾ ਸਹਿਯੋਗ ਦੇ ਰਿਹਾ ਤੁਹਾਨੂੰ ਮਿਲ ਰਿਹਾ ਤੁਹਾਨੂੰ?
ਐਸਐਚਓ ਸਾਹਿਬ ਆਏ ਸੀ, ਡਿਪਟੀ ਸਾਹਿਬ ਆਏ ਸੀ ਤੇ ਪਰਚਾ ਵੀ ਦਰਜ ਆ, ਬਾਕੀ ਡੇ ਆ ਕਾਰਵਾਈ ਕਰਨਗੇ। ਬਾਕੀ ਪ੍ਰਸ਼ਾਸਨ ਕੋਲ ਇਹੋ ਮੰਗ ਆ, ਕਾਰਵਾਈ ਕਰੋ।
ਕੀ ਨਾਮ ਤੁਹਾਡਾ?
ਜੀ, ਮੈਂ ਸਬ ਇੰਸਪੈਕਟਰ ਕੈਲਾਸ਼ ਚੰਦਰ, ਥਾਣਾ ਡੇਰਾ ਬਾਬਾ ਨਾਨਕ।
ਤੇ ਕੀ ਗੱਲ ਹੋਈ ਹੈ ਸਾਰੀ, ਕੀ ਬਾਤ ਹੈ?
ਹਾਂਜੀ ਹਾਂਜੀ ਅੱਜ ਸੂਚਨਾ ਮਿਲੀ ਸੀ ਕਿ ਹਰਸਿਮਰਤ ਸਿੰਘ ਪਿੰਡ ਵੈਰੋਕੇ, ਇਹਦੇ ਘਰ ਜਿਹੜੇ ਅਨਨੋਨ ਬੰਦਿਆਂ ਨੇ ਆ ਕੇ ਗੋਲੀਆਂ ਚਲਾਈਆਂ ਨੇ ਤੇ ਮੌਕੇ ਤੇ ਪੁੱਜੇ ਆ ਤੇ ਇੱਥੋਂ ਛੇ ਰੌਂਦ ਬਰਾਮਦ ਹੋਏ ਆ, ਛੇ ਖੋਲ। ਹਾਂਜੀ, ਛੇ ਖੋਲ ਬਰਾਮਦ ਹੋਏ ਆ। ਇਹਨਾਂ ਦੀ ਸਟੇਟਮੈਂਟ ਲੈ ਕੇ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਕੋਈ ਸੀਸੀਟੀਵੀ ਵੀ ਇਹ ਸਾਹਮਣੇ ਆਈ ਹੈ?
ਹਾਂਜੀ ਹਾਂਜੀ ਉਹ ਵੀ ਆਪਾਂ ਦੇਖ ਰਹੇ ਹਾਂ। ਹਾਂਜੀ, ਕੈਮਰੇ ਲੱਗੇ।
ਤੇ ਮੁੱਢਲੀ ਪੁੱਛਗਿੱਛ ਤੋਂ ਕੀ ਲੱਗ ਰਿਹਾ ਇਹਨਾਂ ਦਾ?
ਹਾਂਜੀ, ਇਹ ਫਿਰੌਤੀ ਦੀ ਵਾਰਦਾਤ ਸੀ। ਫਿਰੌਤੀ ਇਹਨਾਂ ਕੋਲ ਪਹਿਲਾਂ ਵੀ ਮੰਗੀ ਸੀ ਪੰਜਾਹ ਲੱਖ ਰੁਪਏ ਤੇ ਹੁਣ ਦੁਬਾਰਾ ਇਹ ਫਿਰੌਤੀ ਦਾ ਮਾਮਲਾ ਹੀ ਹੈ।
ਤੇ ਸਰ, ਕੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾ ਰਹੀ ਹੈ?
ਇਹੀ ਮੁਕੱਦਮਾ ਦਰਜ ਕਰਕੇ ਬਣਦੀ ਕਾਰਵਾਈ ਅਮਲ 'ਚ ਲਿਆ ਰਹੇ।
ਇੱਕ ਹਰਸਿਮਰਤ ਮੁੰਡਾ ਆਪਣੇ ਇੱਥੋਂ ਦਾ ਵੈਰੋਕੇ ਦਾ, ਇਹਦਾ ਚਾਰ ਕੁ ਵਜੇ ਮੈਨੂੰ ਫੋਨ ਆਇਆ ਸੀ ਕਿ ਸਾਡੇ ਘਰੇ ਗੇਟ ਨੂੰ ਗੋਲੀਆਂ ਮਾਰਤੀਆਂ ਦੋ ਅਣਪਛਾਤੇ ਵਿਅਕਤੀ ਜਿਹੜੇ ਮੋਟਰਸਾਈਕਲ ਤੇ ਆਏ। ਤੇ ਮੈਂ ਉਸ ਵੇਲੇ ਉੱਥੇ ਪਹੁੰਚਿਆ ਸੀ। ਮੇਰੇ ਹੁੰਦਿਆਂ ਇਹਨੂੰ ਇੱਕ WhatsApp ਕਾਲ ਵੀ ਆਈ ਆ ਕਿ ਤੈਨੂੰ ਤੋਹਫਾ ਮਿਲ ਗਿਆ। ਤਾਂ ਫਿਰ ਇਹਨੇ ਕਾਲ ਸੁਣਨ ਤੋਂ ਬਾਅਦ ਉਹਨਾਂ ਕਾਲ ਬੰਦ ਕਰਤੀ। ਦੁਬਾਰਾ ਫੇਰ ਇਹਨੂੰ ਕਾਲ ਆਈ ਆ, ਉਹ ਕਾਲ ਵੀ ਸਾਰੀ ਮੈਂ ਸੁਣੀ ਆਪਣੇ। ਇਹਨੂੰ ਇਹਨਾਂ ਧਮਕੀਆਂ ਵੀ ਦਿੱਤੀਆਂ, ਗਾਲਾਂ ਵਾਲਾਂ ਵੀ ਕੱਢੀਆਂ ਇਹਨੂੰ। ਤੇ ਬਾਕੀ ਅਸੀਂ ਮੁਕੱਦਮਾ ਦਰਜ ਕਰ ਲਿਆ ਤੇ ਦੋਸ਼ੀਆਂ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਵਾਸਤੇ ਟੀਮਾਂ ਲਾ ਦਿੱਤੀਆਂ।
ਕਿੰਨੇ ਫਾਇਰ ਹੋਏ ਜੀ?
ਇਹ ਛੇ ਰੌਂਦ ਫਾਇਰ ਹੋਏ ਆ, ਉਹ ਛੇ ਖੋਲ ਮਿਲੇ ਸਾਨੂੰ। ਤੇ ਜਵਾਬੀ ਕਾਰਵਾਈ ਜਿਹੜਾ ਉਹਨਾਂ ਨੂੰ ਆਪਾਂ ਗਨਮੈਨ ਦਿੱਤਾ ਹੋਇਆ ਸੀ ਇੱਕ ਨਿਰਮਲ ਸਿੰਘ, ਉਹਨੇ ਵੀ ਦੋ ਰੌਂਦ ਫਾਇਰ ਕੀਤੇ ਆ ਤੇ ਪਰ ਇਹ ਭੱਜ ਗਏ।
ਤੇ ਗੋਲੀ ਚਲਾਉਣ ਦਾ ਕਾਰਨ ਕੀ ਸਰ?
ਫਿਰੌਤੀ ਮੰਗਦੇ ਜੀ ਪੰਜਾਹ ਲੱਖ ਰੁਪਈਆ ਇਹਨਾਂ ਤੋਂ।
ਤੇ ਪੁਲਿਸ ਨੇ ਸਖਤ ਦਿੱਤੀ ਹੋਈ ਆ?
ਹਾਂਜੀ,
ਕਿੰਨੇ ਕਰ ਦਿੱਤੇ?
ਇੱਕ ਗਨਮੈਨ ਦਿੱਤਾ ਹੋਇਆ ਜੀ।
ਤੇ ਕਿੰਨੇ ਚਿਰ ਤੋਂ ਕਾਲ ਆ ਰਹੀ ਹੈ?
ਨਿਸ਼ਾਨ ਸਿੰਘ ਜੌੜੀਆਂ ਕਲਾਂ ਦਾ ਜੀ।
ਕਿੰਨੇ ਚਿਰ ਤੋਂ ਆ ਰਹੀ ਕਾਲ?
ਇਹ ਕਰੀਬ ਦੋ ਕੁ ਮਹੀਨੇ ਹੋ ਗਏ ਆ।
ਕਿੰਨੇ ਜਣੇ ਸੀਗੇ ਜੀ ਜਿਹੜੇ ਸਵੇਰੇ ਆਏ?
ਦੋ ਜਣੇ, ਦੋ ਜਣੇ ਮੋਟਰਸਾਈਕਲ ਤੇ।
ਕਹਿੰਦੇ ਤੁਹਾਡੇ ਨਾਲ ਵੀ ਕਾਲ ਤੇ ਗੱਲ ਹੋਈ ਆ, ਫੋਨ ਤੇ ਗੱਲ ਹੋਈ ਸਵੇਰੇ।
ਹਾਂਜੀ ਹਾਂਜੀ, ਮੇਰੇ ਨਾਲ ਵੀ ਗੱਲ।
ਹੁਣ ਪੁਲਿਸ ਕੀ ਕੀ ਕਰ ਤੁਹਾਡੇ ਵੱਲੋਂ ਕੀਤੀ ਜਾਏਗੀ?
ਅਸੀਂ ਟ੍ਰੇਸ ਕਰ ਰਹੇ ਇਹਨਾਂ ਨੂੰ, ਲਾਤੀਆਂ ਟੀਮਾਂ ਆਪਣੀਆਂ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.